ਉਹ ਗੱਲ ਇਹ ਹੈ ਜੀ ਪਹਿਲੀ ਗੱਲ ਤਾਂ ਇਹ ਜਿਹੜੀਆਂ ਫਿਲਮਸ ਨੂੰ ਬਣਾਈਆਂ ਜਾ ਰਹੀਆਂ ਇਹ ਟੋਟਲ ਅਜੰਡਾ ਜਿਹੜਾ ਬੀਜੇਪੀ ਦਾ ਢੰਡਾ ਹੈ ਨਾ ਇਹ ਜਾਣ ਬੁੱਝ ਕੇ ਸਕ੍ਰਿਪਟਿਡ ਸਟੋਰੀ ਬਾਈ ਪ੍ਰਾਈਮ ਮਿਨਿਸਟਰ ਆਫਿਸ ਉਥੋਂ ਸਕ੍ਰਿਪਟਿਡ ਸਟੋਰੀ ਆਉਂਦੀ ਹੈ ਫਿਰ ਜਾਣ ਬੁੱਝ ਕੇ ਉਸ ਸਟੋਰੀ ਨੂੰ ਇੰਪਲੀਮੈਂਟ ਕਰਕੇ ਫਿਲਮ ਬਣਾਈ ਜਾਂਦੀ ਹੈ ਤੇ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਜਾਂ ਕਾਂਗਰਸ ਪਾਰਟੀ ਦੇ ਲੀਡਰਸ਼ਿਪਰਾਂ ਨੂੰ ਐਸੋਸੀਏਟ ਜਿਹੜੇ ਸਾਡੇ ਨਾਲ ਹੈ ਉਹਨਾਂ ਬਾਰੇ ਹੀ ਕਹਾਣੀਆਂ ਚ ਲਗਾਈਆਂ ਜਾਂਦੀਆਂ। ਅਸੀਂ ਤਾਂ ਪਹਿਲੇ ਹੀ ਕਹਿੰਦੇ ਆ ਕਿ ਫਿਲਮ ਜਿਹੜੀ ਵੀ ਬਣਦੀ ਹੈ ਉਹ ਵਿੱਚ ਤਾਂ ਮਸਾਲਾ ਪਾਇਆ ਜਾਂਦਾ ਸੋ ਦੈਟ ਲੋਕ ਵੇਖਣ। ਇਹੋ ਜੀਆਂ ਮੂਵੀਜ਼ ਜਿਹੜੀਆਂ ਆਉਂਦੀਆਂ ਐ। ਇਹਦੇ ਨਾਲ ਲੋਕਾਂ 'ਚ ਮੈਨੂੰ ਲੱਗਦਾ ਹੈ ਕਿ ਅ ਮਾਹੌਲ ਖਰਾਬ ਹੁੰਦਾ ਹੈ ਦੇਸ਼ ਦਾ। ਆਪਸ 'ਚ ਨਫ਼ਰਤ ਵਧਦੀ ਹੈ ਜਿਹੜਾ ਕੋਈ ਸਮਾਜ ਨੂੰ ਸਿਸਟਮ ਨੂੰ ਫਾਇਦਾ ਨਹੀਂ ਹੁੰਦਾ। ਸੈਂਸਰ ਬੋਰਡ ਨੂੰ ਇਹਦੇ 'ਤੇ ਵੱਲ ਗੌਰ ਫਰਮਾਉਣਾ ਚਾਹੀਦਾ ਹੈ ਔਰ ਕੇਂਦਰ ਸਰਕਾਰ ਨੂੰ ਵੀ ਕਿਉਂਕਿ ਅਗਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਨਫਰਤ ਦਾ ਮਾਹੌਲ ਹੋਏਗਾ ਤਾਂ ਫਿਰ ਇਹ ਦੇਸ਼ ਚੱਲ ਨਹੀਂ ਪਾਏਗਾ ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ ਲੋਕ ਬਹੁਤ ਸਾਰੇ ਧਰਮਾਂ ਦੇ ਲੋਕ ਬਹੁਤ ਸਾਰੀਆਂ ਪਾਰਟੀਆਂ ਨਾਲ ਤਲੂਕਾਤ ਕਰਨ ਦੇ ਰੱਖਣ ਵਾਲੇ ਹੁਣ ਕੱਲ ਨੂੰ ਮੋਦੀ ਸਾਹਿਬ ਤੋਂ ਬਾਅਦ ਕੋਈ ਮੋਦੀ ਸਾਹਿਬ ਦੀ ਇੱਕ ਮੂਵੀ ਬਣਾ ਦੇਣ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਮੂਵੀ ਬਣੋਣੀ ਬਹੁਤ ਸਾਰੇ ਲੋਕ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ ਕਿਸੇ ਤੋਂ ਨਹੀਂ ਹੁੰਦੀ ਪਰ ਸਕ੍ਰਿਪਟਡ ਸਟੋਰੀ ਬਣਾ ਕੇ ਤੁਸੀਂ ਅਗਰ ਇਸ ਤਰ੍ਹਾਂ ਕਰੋਗੇ ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਹੈ ਚਾਹੇ ਉਹ ਪ੍ਰਾਈਮ ਮਿਨਿਸਟਰ ਕਿਸੇ ਵੀ ਪਾਰਟੀ ਦਾ ਹੋਵੇ ਸੋ ਬਾਕੀ ਕੰਗਨਾ ਜੀ ਤਾਂ ਸ਼ੀ ਇਜ਼ ਪਪੂਲਰ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਚੋ ਤਾਂ ਉਹਨਾਂ ਨੂੰ ਤਾਂ ਪੰਜਾਬ ਦੇ ਕਿਸਾਨਾਂ ਤੇ ਵੀ ਵਿਸ਼ਵਾਸ ਨਹੀਂ ਪੰਜਾਬ ਦੇ ਲੋਕਾਂ ਦੇ ਵੀ ਵਿਸ਼ਵਾਸ ਨਹੀਂ ਸੋ ਉਹ ਕਈ ਲੋਕ ਲਾਈਮ ਲਾਈਟ 'ਚ ਰਹਿਣ ਦੀ ਆਦਤ ਹੁੰਦੀ ਹੈ ਸੋ ਬਿਲਕੁਲ ਇਹ ਰੇਤੇ ਇਹਨਾਂ ਨੂੰ ਕੋਈ ਨਾ ਕੋਈ ਇਤਰਾਜ਼ ਕਰਨਾ ਚਾਹੀਦਾ ਸੀ ਗਲਤ ਸਟੋਰੀ ਪ੍ਰਾਈਮ ਮਿਨਿਸਟਰ ਦੀ ਨਹੀਂ ਦਿਖਾ ਸਕਦਾ ਉਹ ਫਿਲਮਾਂ ਤਾਂ ਬੰਦੀਆਂ ਰਹਿੰਦੀਆਂ ਜੀ ਗਲਤ ਸਟੋਰੀ ਕਿਸੇ ਵਿਅਕਤੀ ਵਿਸ਼ੇਸ਼ ਦੀ ਆਮ ਗੱਲ ਕਰਦੇ ਹਾਂ ਤਾਂ ਠੀਕ ਹੈ ਲੇਕਿਨ ਕਿਸੇ ਪ੍ਰਾਈਮ ਮਿਨਿਸਟਰ ਰਹੇ ਬੰਦੇ ਦੀ ਤੁਸੀਂ ਇਸ ਤਰ੍ਹਾਂ ਕਰੋ ਤਾਂ ਮਾੜੀ ਗੱਲ ਹੈ